ਐਡੇ ਐਡੇ ਮੌਕੇ ਮੂੰਹ ਤੇ ਭਰੇ ਪਏ। ਚਲੋ ਅਸੀਂ ਬਹੁਤ ਪਹਿਲਾਂ ਦਸ ਸਾਲ ਪਹਿਲਾਂ ਗੱਲਾਂ ਬਾਤਾਂ ਬੈਠ ਕੇ ਇਕੱਲੇ ਕਰਦੇ ਰਹੇ, ਉਹਦੇ ਨਾਲ ਪ੍ਰੇਮੀ ਕਹਿੰਦੇ, ਮੈਂ ਇਹ ਮੌਕੇ ਕਦੋਂ ਦੇ? ਕਹਿੰਦੇ ਹੋ ਗਏ ਕਾਫੀ ਸਾਲ। ਇਹ ਕਿੱਦਾਂ ਹੋ ਗਏ? ਕਹਿੰਦੇ ਇੱਕ ਕੁੜੀ ਦੇ ਸੀਗੇ ਇਹ, ਉਹ ਰੋਇਆ ਕਰੇ, ਬਾਬਾ ਜੀ ਮੇਰਾ ਤਾਂ ਵਿਆਹ ਹੀ ਨਹੀਂ ਹੋਣਾ ਕਿਤੇ, ਮੇਰੇ ਤਾਂ ਮੌਕੇ ਹਟਾਓ। ਬਾਬਾ ਜੀ ਕਹਿੰਦੇ ਚੱਲ ਅਸੀਂ ਤਾਂ ਭਾਈ ਐਂ ਹੀ ਰਹਿਣਾ, ਅਸੀਂ ਕਿਹੜਾ ਕਿਤੇ ਵਿਆਹ ਕਰਾਉਣਾ, ਚੱਲ ਤੂੰ ਮੈਨੂੰ ਦੇ ਦੇ ਭਾਈ। ਉਹ ਉਹਦੇ ਮੌਕੇ ਆਪ ਲੈ ਲਏ, ਉਹ ਠੀਕ ਹੋ ਗਈ, ਉਹਦਾ ਵਿਆਹ ਹੋ ਗਿਆ। ਬਾਬਾ ਕਹਿੰਦਾ ਮੈਨੂੰ ਕੀ ਫਰਕ ਪੈਂਦਾ। ਹੁਣ ਕਈ ਮਹਾਂਪੁਰਖ ਸਾਨੂੰ ਕਹਿ ਦਿੰਦੇ ਕਿਸੇ ਵੀ ਗੱਲ ਬਾਰੇ, ਮੈਂ ਬਥੇਰਾ ਰੋਕਦਾ ਵੀ ਚੱਲ ਰਹਿਣ ਦੋ, ਤੁਸੀਂ ਕਾਹਨੂੰ ਲੈਣਾ? ਕਹਿੰਦੇ ਨਹੀਂ ਕੋਈ ਗੱਲ ਨਹੀਂ, ਮੈਂ ਖੰਘਦਾ ਰਹੂੰ, ਤੂੰ ਤਾਂ ਕਥਾ ਕਰਨੀ ਹੈ, ਚੱਲ ਖੰਘ ਮੈਨੂੰ ਦੇ ਜਾ, ਬੁਖਾਰ ਮੈਨੂੰ ਦੇ ਜਾ, ਕੋਈ ਐਕਸੀਡੈਂਟ ਹੁੰਦਾ। ਹੁਣ ਇੱਕ ਪਿਆ ਲੰਮਾ, ਉਹਦੇ ਪੈਰ ਤੇ ਸੱਟ ਵੱਜੀ ਹੋਈ ਆ, ਮੇਰੇ ਵੱਜ ਗਈ। ਕਹਿੰਦੇ ਫਿਰ ਉਹ ਐਕਸੀਡੈਂਟ ਤੇਰਾ ਜ਼ਿਆਦਾ ਹੁਣ ਨੁਕਸਾਨ ਹੋਣਾ ਸੀ, ਹਸਪਤਾਲ ਪੈਣਾ, ਚੱਲ ਕੋਈ ਨਹੀਂ ਮੇਰਾ ਹੋ ਗਿਆ ਕਿ ਮੈਂ ਲੰਮੇ ਪਿਆ ਰਹੂੰਗਾ। ਇਹ ਤਾਂ ਐ ਦੂਜੇ ਦਾ ਊਂ ਹੀ ਚੱਕ ਲੈਂਦੇ, ਚੱਲ ਮੈਨੂੰ ਦੇ ਦਿਓ, ਆਹ ਮੈਨੂੰ ਦੇ ਦਿਓ। ਸੰਸਾਰ ਦਾ ਬੋਝ ਚੱਕ ਲੈਂਦੇ ਆ, ਸਾਰੀ ਦੁਨੀਆ ਦਾ ਬੋਝ ਚੱਕਦੇ ਆ। ਨੈੱਟ ਤੇ ਬਹੁਤ ਪਾਇਆ ਉਹਨਾਂ ਬਾਰੇ, ਸੁਣ ਕੇ ਪੜ੍ਹ ਕੇ ਹੈਰਾਨਗੀ ਵੀ ਆਉਂਦੀ ਵੀ ਦੱਸ ਇਹ ਲੋਕ ਵਿਚਾਰੇ ਕਮਲੇ ਆ, ਬੋਝ ਚੱਕ ਲੈਣਾ ਸ੍ਰਿਸ਼ਟੀ ਦਾ। ਬਹੁਤ ਜ਼ਿਆਦਾ ਵੱਡੀ ਹਸਤੀ ਆ ਉਹ। ਉਹ ਜੇ ਪਾਠ ਵੀ ਕਰਦੇ ਆ, ਮਾਲਾ ਵੀ ਫੇਰਦੇ ਆ, ਤਾਂ ਸ੍ਰਿਸ਼ਟੀ ਲਈ ਫੇਰਦੇ ਆ। ਤੁਸੀਂ ਕਦੇ ਫੇਰੀ ਦੁਨੀਆ ਵਾਸਤੇ ਨਹੀਂ, ਸਾਰੀ ਬਾਣੀ ਹੀ ਦੁਨੀਆ ਲਈ ਪੜ੍ਹਦੇ ਆ। ਕਹਿੰਦੇ ਦੁਨੀਆ ਦਾ ਭਲਾ ਹੋ ਜਾਏ। ਮੇਰੇ ਨਾਲ ਤਾਂ ਸਲਾਹ ਹੁੰਦੀਆਂ ਰਹੀਆਂ, ਮੈਨੂੰ ਤਾਂ ਪਤਾ ਬੜੀ ਡੂੰਘੀ ਸੋਚ ਆ ਉਹਨਾਂ ਦੀ। ਕੋਈ ਮੈਂ ਮਹਾਂਪੁਰਖਾਂ ਦੀ ਬਹੁਤ ਸੰਗਤ ਕੀਤੀ ਸਾਰਿਆਂ ਦੀ, ਬਸ ਇੱਕ ਦੋ ਕੁ ਨੂੰ ਛੱਡ ਕੇ ਇੰਨੀ ਅੱਛੀ ਨੌਲੇਜ ਔਰ ਇੰਨੀ ਡੂੰਘਾਈ 'ਚ ਗੱਲ ਕਰਦੇ ਨੇ, ਮੈਂ ਨਹੀਂ ਇੰਨਾ ਸਿਆਣਾ ਦੇਖਿਆ ਕੋਈ। ਮੈਨੂੰ ਇਕੱਲੇ ਨਾਲ ਬੈਠ ਕੇ ਬਚਨ ਕਰਦੇ, ਭਾਈ ਸਾਹਿਬ ਪੰਜ ਸਿੰਘ ਲਿਜਾਓ, ਅਰਦਾਸ ਕਰਾਓ ਵੀ ਮਹਾਰਾਜ ਦੁਨੀਆ ਦਾ ਨਾਸ ਨਾ ਹੋਵੇ, ਐਟਮ ਬੰਬ ਨਾ ਡਿੱਗਣ। ਮੈਨੂੰ ਇੱਕ ਦਿਨ ਕੁਐਸਚਨ ਕੀਤਾ, ਕਹਿੰਦੇ ਐਟਮ ਬੰਬ ਜੇ ਡਿੱਗੂਗਾ ਭਾਈ ਫੇਰ ਪੰਛੀ ਵੀ ਮਰਦੇ? ਮੈਂ ਕਿਹਾ ਹਾਂ ਜੀ, ਜਾਨਵਰ ਵੀ ਹੈ ਨਾ, ਨਾਲੇ ਦਰਖਤ ਵੀ ਸੜ ਜਾਣਗੇ ਸਾਰੇ। ਮੈਂ ਕਿਹਾ ਹਾਂ ਜੀ। ਕਹਿੰਦੇ ਭਾਈ ਇਹਨਾਂ ਨੇ ਕੀ ਵਿਗਾੜਿਆ, ਆਮ ਜਿਹੜੀ ਜਨਤਾ ਮਰੂ ਉਹਨੇ ਕੀ ਵਿਗਾੜਿਆ? ਕਹਿੰਦੇ ਭਾਈ ਅਰਦਾਸ ਕਰੋ, ਇਹ ਨਹੀਂ ਹੋਣਾ ਚਾਹੀਦਾ। ਉਹ ਅਰਦਾਸਾਂ ਪੰਜਾਂ ਸਿੰਘਾਂ ਤੋਂ ਕਰਵਾ ਕਰਵਾ ਕੇ ਰੋਜ਼ ਪੰਜ ਸਿੰਘ ਅਰਦਾਸ ਕਰਦੇ। ਪਟਿਆਲੇ ਸਪੈਸ਼ਲ ਹੈੱਡ ਗ੍ਰੰਥੀ ਗੁਰਮੀਤ ਸਿੰਘ ਉਹਨਾਂ ਨੂੰ ਬੁਲਾ ਕੇ ਪੰਜ ਸਿੰਘ ਨਾਲ ਵੈਨ ਦੇ ਪੈਸੇ ਬਾਬਾ ਜੀ ਨੇ ਦੇਣੇ ਆ, ਤੇ ਉਹ ਪੰਜ ਸਿੰਘਾਂ ਨੂੰ ਪ੍ਰਸਾਦਾ ਛਕਾਉਣਾ, ਫੇਰ ਕਹਿਣਾ ਖੜ ਜਾਓ ਮਹਾਰਾਜ ਅੱਗੇ, ਕਰੋ ਅਰਦਾਸ ਵੀ ਦੁਨੀਆ ਦੇ ਉੱਤੇ ਕਸ਼ਟ ਨਾ ਆਵੇ। ਕਰਾਉਂਦੇ ਤਾਂ ਪੰਜ ਸਿੰਘਾਂ ਤੋਂ ਹੀ ਅਰਦਾਸ ਸੀ। ਬੜੇ ਸਾਲ ਜਦੋਂ ਮੈਂ ਜਾ ਕੇ ਫਤਿਹ ਬੁਲਾਉਣੀ, ਭਾਈ ਸਾਹਿਬ ਮਹਾਰਾਜ ਅੱਗੇ ਅਰਦਾਸ ਕਰੋ, ਆਹ ਨਾ ਡਿੱਗੇ ਸਮਾਨ ਜਿਹਾ, ਭਾਈ ਦੁਨੀਆ ਦਾ ਆਪਾਂ ਨੁਕਸਾਨ ਨਹੀਂ ਕਰਨਾ, ਆਪਾਂ ਦੁਨੀਆ ਦਾ ਭਲਾ ਕਰਨਾ। ਤੁਸੀਂ ਕੀ ਸਮਝਦੇ ਜੇ ਅਰਦਾਸ ਪੰਜ ਸਿੰਘ ਰੋਜ਼ ਗੁਰੂ ਗ੍ਰੰਥ ਸਾਹਿਬ ਅੱਗੇ ਕਰੀ ਜਾਣ, ਮਹਾਰਾਜ ਆ ਨਾ ਹੀ ਹੋਵੇ ਤਾਂ ਟਾਲਣਗੇ ਮਹਾਰਾਜ। ਉਹ ਥਰੂ ਪ੍ਰੋਪਰ ਚੈਨਲ ਕੰਮ ਕਰਦੇ ਨੇ, ਇਹ ਨਹੀਂ ਹੁੰਦਾ ਕਿ ਉਹ ਆਪਦੀ ਕੋਈ ਸ਼ਕਤੀ ਲਾਉਂਦੇ ਨੇ ਉਹਦੇ 'ਚ। ਉਹ ਕਹਿੰਦੇ ਪੰਜ ਸਿੰਘਾਂ ਦੀ ਗੁਰੂ ਸਾਹਿਬ ਟਾਲ ਦੇਣੀ ਹੈ, ਮੋੜ ਦੇਣੀ ਹੈ, ਪੰਜ ਸਿੰਘ ਖੜੇ ਕਰ ਦੇਣੇ ਮਹਾਰਾਜ ਦੇ ਅੱਗੇ। ਤੁਸੀਂ ਕੋਈ ਕੰਮ ਕਰਾਉਣਾ ਪੰਜ ਸਿੰਘ ਖੜੇ ਕਰ ਦਿਓ। ਬਾਬਾ ਠਾਕੁਰ ਸਿੰਘ ਜੀ ਸਤਿਕਾਰਯੋਗ ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਨੂੰ ਕਿਸੇ ਨੇ ਕਹਿਣਾ ਬਾਬਾ ਜੀ ਇਹਨਾਂ ਭੁਝੰਗੀ ਨਹੀਂ। ਅੱਛਾ ਉਹ ਬਣਾਓ ਦੇਗ ਨਿਸ਼ਾਨ ਸ਼ਾਹ, ਕਰੋ ਕੇਸੀ ਇਸ਼ਨਾਨ, ਚਲੋ ਪੰਜ ਸਿੰਘ ਖੜੋ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਕਰੋ। ਆਉਂਦੇ ਸਾਰ ਨੂੰ ਭੁਝੰਗੀ ਹੋ ਜਾਂਦਾ ਸੀ। ਕੀ ਸੀ? ਦਸਵੇਂ ਪਾਤਸ਼ਾਹ ਨੇ ਕਿਹਾ ਸੀ ਪੰਜ ਸਿੰਘ ਰਹਿਤ ਸਹਿਤ ਜਹ ਪਾਂਚੋ ਮਿਲੇ ਮਮ ਸਰੂਪ ਤੈ ਜਾਣੋ ਭਲੇ। ਕੋਈ ਕੰਮ ਹੈ ਪੰਜ ਸਿੰਘ ਅਰਦਾਸ ਕਰੋ। ਹੁਣ ਕੱਲ ਵੀ ਸਿੰਘ ਕਹਿੰਦੇ ਸੀ, ਮੈਂ ਕਿਹਾ ਤੁਸੀਂ ਆਹ ਕਾਰਜ ਕਰੋ, ਕੋਈ ਗੱਲ ਚੱਲਦੀ ਸੀ ਰਾਤ ਭਾਈ ਹਰਵੰਸ ਸਿੰਘ ਉਹਨਾਂ ਨਾਲ, ਮੈਂ ਪੰਜ ਸਿੰਘ ਕੇਸੀ ਇਸ਼ਨਾਨ ਕਰੋ, ਦੇਗ ਬਣਾਓ, ਇੱਕ ਇੱਕ ਸੁਖਮਨੀ ਸਾਹਿਬ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬੇਨਤੀ ਕਰੋ। ਤਰੀਕੇ ਨਾਲ ਚੱਲੋ ਜੋ ਕੰਮ ਕਰਨਾ ਹੈ। ਆ ਗੁਰਦੁਆਰੇ ਦੇ ਵੀ ਕੰਮ ਜੇ ਹੈ ਤਾਂ ਪੰਜ ਸਿੰਘ ਅਰਦਾਸ ਕਰੋ, ਮਹਾਰਾਜਾ ਬਿਲਡਿੰਗ ਬਣਾਉਣੀ ਆ, ਆਹ ਕੰਮ ਕਰਨਾ ਹੈ। ਸੋ ਬੇਨਤੀ ਕਰਨ ਦੇ ਨਾਲ ਬੜੀ ਕਿਰਪਾ। ਹੁਣ ਹਜ਼ੂਰ ਸਾਹਿਬ ਪਹਿਰਾ ਇੰਨਾ ਤਕੜਾ ਸੀ, ਉਹ ਪੰਜ ਸਿੰਘਾਂ ਦੀ ਬੇਨਤੀ ਤੇ ਹੀ ਹਟਾਇਆ ਮਹਾਰਾਜ ਨੇ। ਪੰਜ ਸਿੰਘਾਂ ਦੀ ਗੱਲ ਕਰਦੇ ਹਾਂ, ਪੰਜ ਸਿੰਘਾਂ ਵਿੱਚ ਜਿਹੜੀ ਤਾਕਤ ਦਸਵੇਂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਉਹਨਾਂ ਨੇ ਪੰਜ ਸਿੰਘਾਂ ਤੋਂ ਅਰਦਾਸਾਂ ਕਰਵਾ ਕਰਵਾ ਕੇ ਦੁਨੀਆ ਦਾ ਭਲਾ ਕੀਤਾ, ਸਰਬੱਤ ਦਾ ਭਲਾ ਕੀਤਾ। ਜਿਹੜੇ ਲੋਕ ਨਿੰਦਕ ਨੇ, ਨਿੰਦਾ ਕਰੀ ਜਾਂਦੇ ਨੇ, ਉਹ ਭੁੱਲੜ ਨੇ, ਅਣਜਾਣ ਨੇ। ਜਦੋਂ ਜੀਸਸ ਕ੍ਰਾਈਸਟ ਨੂੰ ਸੂਲੀ ਤੇ ਚੜ੍ਹਾਤਾ ਸੀ, ਹੱਥਾਂ 'ਚ ਕਿੱਲ, ਪੈਰਾਂ 'ਚ ਕਿੱਲ, ਸਰੀਰ 'ਚ ਕਿੱਲ ਗੱਡਦੇ ਸੀ, ਉਹਨੇ ਉਦੋਂ ਵੀ ਕਿਹਾ ਸੀ, ਹੇ ਪਰਮੇਸ਼ਰ, ਇਹ ਸਾਰੇ ਬੰਦੇ ਅਣਜਾਣ ਨੇ, ਭੁਲੱਕੜ ਨੇ, ਭੁੱਲੇ ਹੋਏ ਨੇ, ਇਹਨਾਂ ਨੂੰ ਮਾਫ਼ ਕਰ ਦੇ, ਇਹਨਾਂ ਨੂੰ ਪਤਾ ਨਹੀਂ ਹੈ ਕੁਛ। ਫੇਰ ਵੀ ਉਹਨੇ ਇਹ ਨਹੀਂ ਕਿਹਾ ਵੀ ਇਹਨਾਂ ਦਾ ਨਾਸ ਕਰੋ। ਮਹਾਂਪੁਰਸ਼ ਕਦੇ ਵੀ ਨਹੀਂ ਕਹਿਣਗੇ ਵੀ ਦੁਨੀਆ ਦਾ ਨਾਸ ਕਰੋ, ਕਿਸੇ ਦਾ ਨੁਕਸਾਨ ਕਰੋ। ਉਹ ਫੇਰ ਵੀ ਕਹਿਣਗੇ ਚੱਲ ਕੋਈ ਨਹੀਂ, ਭਲਾ ਹੀ ਹੋਵੇ ਇਹਨਾਂ ਦਾ।
ਮਹਾਂਪੁਰਸ਼ ਸਾਰੇ ਦੁਨੀਆ ਦੇ ਭਲੇ ਲਈ ਹੀ ਤਤਪਰ ਹੁੰਦੇ ਨੇ। ਤਾਂ ਤੇ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਸਾਰੀਆਂ ਸ਼ਬਦ ਦੇ ਅਭਿਆਸ ਨਾਲ ਹੀ ਕਿਰਪਾ ਹੁੰਦੀ ਆ। ਉਹਨਾਂ ਦੀਆਂ ਗੱਲਾਂ ਨੈੱਟ ਤੇ ਪਾਈਆਂ ਤਾਂ ਹੈ ਲੋਕਾਂ ਨੇ, ਪਰ ਉਹਨਾਂ ਦੀਆਂ ਬਹੁਤ ਸਾਰੀ ਚੀਜ਼ਾਂ ਦੱਸਣ ਤੋਂ ਹਲੇ ਪਰੇ ਆ ਕੰਮ। ਕਿੰਨਿਆਂ ਅਖੰਡ ਪਾਠਾਂ ਦੀਆਂ ਲੜੀਆਂ ਪਿੰਡਾਂ ਪਿੰਡਾਂ ਵਿੱਚ ਚਲਾਈਆਂ ਹੋਈਆਂ ਉਹਨਾਂ ਨੇ। ਕਿੰਨੇ ਪਿੰਡਾਂ ਦੀ ਲਿਸਟ ਦਈਏ ਤੁਹਾਨੂੰ? ਮਰਿਆਦਾ ਨਾਲ ਅਖੰਡ ਪਾਠ ਸਾਹਿਬ, ਜਪਜੀ ਸਾਹਿਬ ਰੱਖ ਕੇ, ਕੇਸੀ ਇਸ਼ਨਾਨ ਕਰਕੇ ਹੁਣ ਉਹਨਾਂ ਨੇ ਹੰਸਾਲੀ ਸ਼ੁਰੂ ਕੀਤੀ ਲੜੀ। ਕਾਹਦੇ ਲਈ ਕੀਤੀ ਹੈ? ਕਿਸੇ ਵਾਸਤੇ ਨਹੀਂ। ਕਾਹਦੇ ਲਈ? ਸਰਬੱਤ ਦੇ ਭਲੇ ਲਈ। ਘੱਟੋ ਘੱਟ ਸੌ ਅਖੰਡ ਪਾਠਾਂ ਦੀ ਲੜੀ ਸੌ ਸੌ ਦੀ ਹੁਣ ਤੱਕ ਚਲਾ ਚੁੱਕੇ ਆ। ਇੱਕ ਅਖੰਡ ਪਾਠ ਰੱਖਣਾ ਬਸ, ਦੋ ਨਹੀਂ, ਤਿੰਨ ਨਹੀਂ, ਇੱਕ ਪਾਠ ਪਾਠੀ ਸਪੀਕਰ 'ਚ ਬੋਲ ਕੇ ਕਰਨਗੇ, ਅਰਦਾਸ ਹੋਊ ਸਰਬੱਤ ਦੇ ਭਲੇ ਦੀ। ਤੁਸੀਂ ਦੱਸੋ, ਜੇ ਗੁਰੂ ਗ੍ਰੰਥ ਸਾਹਿਬ ਦੇ ਹਜ਼ਾਰ ਗਿਆਰਾਂ ਸੌ ਅਖੰਡ ਪਾਠ ਸਾਹਿਬ ਹੋ ਜਾਣ, ਕੀ ਦੁਨੀਆ ਦਾ ਭਲਾ ਨਹੀਂ ਹੋਊਗਾ? ਤੁਸੀਂ ਇੱਕ ਅਖੰਡ ਪਾਠ ਨਾਲ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ। ਮਰਿਆਦਾ ਦੇ ਨਾਲ ਪਾਠ ਹੋ ਜਾਣ। ਉਹਨਾਂ ਦੇ ਤਰੀਕੇ ਇਹ ਜਿਹੇ ਆ ਵੀ ਉਹ ਬਹੁਤ ਜ਼ਿਆਦਾ ਵੱਡੇ ਵੱਡੇ ਲੰਗਰ ਲਾ ਦਿੰਦੇ ਨੇ, ਫਿਰ ਇੱਕ ਇੱਕ ਮਹੀਨਾ ਲੰਗਰ ਚੱਲਦਾ ਹੈ, ਰੋਜ਼ ਅਰਦਾਸ ਕਰਾਉਂਦੇ ਨੇ। ਕਾਹਦੇ ਲਈ? ਸਰਬੱਤ ਦਾ ਭਲਾ। ਬਹੁਤ ਸਾਰੀ ਦੁਨੀਆ ਨੂੰ ਮੈਂ ਤਾਂ ਦੱਸਣਾ ਚਾਹੁੰਦਾ ਕਿ ਲੋਕ ਤੁਹਾਨੂੰ ਗੁੰਮਰਾਹ ਕਰਦੇ ਨੇ। ਅਸੀਂ ਵਿੱਚ ਰਹਿੰਦੇ ਹਾਂ ਸਾਰਿਆਂ ਦੇ, ਹਰੇਕ ਦੇ ਵਿੱਚ ਵਿਚਰਿਆ ਹੋਇਆ ਮੈਂ, ਔਰ ਇੰਨਾ ਪਿਆਰ ਕਰਦੇ, ਇੰਨੇ ਦਿਆਲੂ ਨੇ, ਇੰਨੀ ਦੁਨੀਆ ਦਾ ਉਹ ਭਲਾ ਕਰਦੇ ਨੇ। ਇੱਥੋਂ ਤੱਕ ਜਦੋਂ ਮੇਰੇ ਤੇ ਬਹੁਤ ਗਰੀਬੀ ਸੀ, ਸੋ ਉਦੋਂ ਮੈਂ ਹਜੂਰ ਸਾਹਿਬ ਜਾਣ ਜੋਗੇ ਪੈਸੇ ਨਾ ਸੀ ਹੁੰਦੇ ਮੇਰੇ ਕੋਲ। ਮੈਂ ਕਿਹਾ, ਬਾਬਾ ਜੀ, ਹਜੂਰ ਸਾਹਿਬ ਜਾਣ ਦੀ ਇੱਛਾ। ਉਹ ਜਾਣਦੇ ਸੀ ਵੀ ਇਹਦੇ ਕੋਲ ਹੈ ਨਹੀਂ ਪੈਸੇ, ਇਹ ਕੋਲ ਪਏ ਸੀ ਉਹਨਾਂ ਜ਼ਮਾਨਿਆਂ 'ਚ। ਬਾਰਾਂ ਸੌ ਰੁਪਈਆ ਮੈਨੂੰ ਦਿੱਤਾ ਹੈ, ਲਓ ਭਾਈ, ਪਰਿਵਾਰ ਸਮੇਤ ਯਾਤਰਾ ਕਰਿਆ। ਮੇਰੀ ਤਨਖਾਹ ਉਦੋਂ ਸੱਤ ਸੌ ਰੁਪਈਆ ਸੀ, ਮੈਂ ਬਾਰਾਂ ਸੌ ਕਿੱਥੋਂ ਖਰਚ ਲੈਣਾ ਸੀ? ਕੋਈ ਗਰੀਬ ਆ ਜਾਏ, ਉਹਦੀ ਇੰਨੀ ਮਦਦ ਕਰਨੀ, ਲੜਕੀਆਂ ਦੀਆਂ ਸ਼ਾਦੀਆਂ ਕਰਨੀਆਂ, ਬਹੁਤ ਕੁਝ ਕਰਨਾ। ਉਹ ਨਿੰਦਾ ਨਾਹੀ ਕਾਹੂ ਬਾਤੈ ਖਸਮੈ ਇਵੈ ਭਾਣਾ, ਨਿੰਦਾ ਭਲੀ ਕਿਸੈ ਕੀ ਨਾਹੀ ਮਨਮੁਖ ਮੁਗਧ ਸੰਤ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਮਹਾਰਾਜ ਨੇ ਬਾਣੀ ਅੰਦਰ ਸਾਰਾ ਕੁਝ ਲਿਖਿਆ ਹੈ ਕਿ ਕੋਲ ਰਹਿ ਕੇ ਦੇਖਿਓ। ਮੈਂ ਤਾਂ ਕੋਲ ਇੰਨੇ ਸਾਲ ਬਤੀਤ ਕੀਤੇ ਅੱਜ ਤੱਕ। ਜਦੋਂ ਬਾਬਾ ਜਰਨੈਲ ਸਿੰਘ ਜੀ ਖਾਲਸਾ ਤੋਂ ਬਾਅਦ ਮੇਰੀ ਡਿਊਟੀ ਹਰਿਮੰਦਰ ਸਾਹਿਬ ਤੋਂ ਬਦਲ ਕੇ ਅਕਾਲ ਤਖਤ ਸਾਹਿਬ ਤੋਂ ਮੈਂ ਪਟਿਆਲੇ ਸ਼ਿਫਟ ਕਰਾ ਲਈ, ਡਿਊਟੀ ਚੇਂਜ ਕਰਾ ਲਈ, ਉਦੋਂ ਮੈਂ ਬਹੁਤ ਉਦਾਸ ਰਹਿੰਦਾ ਹੁੰਦਾ ਸੀ ਵੀ ਹੁਣ ਉਹ ਗੱਲ ਜੀ ਨਹੀਂ ਬਣਦੀ। ਉੱਨੀ ਸੌ ਸਤਾਸੀ ਚ ਬਾਬਾ ਜੀ ਦੇ ਦਰਸ਼ਨ ਹੋਏ, ਉਦੋਂ ਬਾਅਦ ਫਿਰ ਜਿਉਂ ਜਾਣ ਲੱਗੇ ਜਿਉਂ ਇਹ ਕਥਾ ਉਹਨਾਂ ਨੇ ਮੇਰੇ ਤੋਂ ਪ੍ਰਾਰੰਭ ਕਰਵਾਈ ਹੈ।
ਇਹ ਕੁਦਰਤੀ ਹੈ, ਕੋਈ ਗੱਲ ਹੋਣੀ ਹੈ ਜਾਂ ਕੋਈ ਵਿੱਚ ਬੈਠਾ ਹੋਣਾ, ਕੋਈ ਸੋਚਦਾ ਹੋਣਾ, ਜਾਂ ਪ੍ਰਸੰਗ ਚੱਲਦਾ ਹੋਰ ਪਾਸੇ ਸੀ, ਐ ਨੂੰ ਮੁੜ ਗਿਆ ਹੈ। ਕਿਸੇ ਦੇ ਮਨ 'ਚ ਹੋਣੀ ਹੈ ਜਾਂ ਕੋਈ ਰੱਬ ਕਹਾ ਰਿਹਾ ਮੈਥੋਂ। ਪਹਿਲੀ ਵਾਰ ਸਤਾਸੀ 'ਚ ਮੈਂ ਗਿਆ, ਕਿਸੇ ਗੁਰਮੁਖ ਨੇ ਦੱਸਿਆ ਵੀ ਐਂ ਜਾਣਾ, ਆਪਾਂ ਤੁਰ ਕੇ ਜਾਵਾਂਗੇ ਥੋੜੀ ਦੂਰ। ਮੈਂ ਕਿਹਾ ਚਲੋ, ਬ੍ਰਹਮ ਗਿਆਨੀ ਕੋਲ ਤੁਰ ਕੇ ਜਾਈਦਾ, ਦਸਤਾਰ ਲੈ ਜੀ ਨਾਲ। ਜਦੋਂ ਜਾ ਕੇ ਤੁਰ ਕੇ ਗਏ, ਤਿਆਰ ਹੋ ਕੇ ਬੈਠੇ ਨੇ, ਅੱਧਾ ਘੰਟਾ ਖੁੰਡਾ ਹੱਥ 'ਚ ਫੜਿਆ ਕਿਤੇ ਜਾਣ ਲਈ। ਫੇਰ ਐਂ ਦੇਖਦੇ ਨੇ, ਫੇਰ ਐਂ ਦੇਖਦੇ ਨੇ। ਨਾਲ ਦੇ ਕਹਿੰਦੇ ਤੁਹਾਨੂੰ ਉਡੀਕਦੇ ਸੀ। ਤਾਂ ਅਸੀਂ ਤੁਰ ਕੇ ਪਟਿਆਲੇ ਪਹਿਲਾਂ ਪੰਜ ਕਿਲੋਮੀਟਰ ਤੱਕ ਆਏ, ਫਿਰ ਗੱਡੀ 'ਚ ਬੈਠੇ, ਫਿਰ ਹੰਸਾਲੀ ਤੋਂ ਦੋ ਕਿਲੋਮੀਟਰ ਪਰੇ ਉਤਰ ਕੇ ਉੱਥੋਂ ਤੁਰ ਕੇ ਆਏ। ਇਹ ਤੁਰ ਕੇ ਜਾਣ ਦਾ ਫਲ ਹੁੰਦਾ ਇੱਕ। ਜਿਵੇਂ ਦ੍ਰੋਪਦੀ ਤੁਰ ਕੇ ਗਈ ਸੀ, ਵਾਲਮੀਕ ਜੀ ਮੰਨਦੇ ਨਹੀਂ ਸੀ ਜੱਗ ਚ ਆਉਣ ਨੂੰ। ਸਾਰੇ ਗਏ ਪਾਂਡਵ ਇਕੱਠੇ ਹੋ ਕੇ, ਕਹਿੰਦੇ ਜੀ ਚਰਨ ਪਾਓ। ਉਹ ਕਹਿੰਦੇ ਵੀ ਮੈਂ ਜੱਗ ਚ ਆਊਂ, ਪਰ ਸਾਰੇ ਜੱਗ ਦਾ ਫਲ ਮੈਨੂੰ ਦਿਓ। ਇਹ ਹੁਣ ਮਹਿੰਗਾ ਸੌਦਾ ਸੀ। ਦ੍ਰੋਪਦੀ ਨੂੰ ਆ ਕੇ ਦੱਸਿਆ, ਦ੍ਰੋਪਦੀ ਸਿਆਣੀ ਬਹੁਤ ਸੀ, ਖੈਰ ਉਹ ਤਾਂ ਹੋਰ ਚੀਜ਼ ਸੀਗੀ, ਉਹ ਤਾਂ ਆਮ ਬੰਦੇ ਨੂੰ ਨਹੀਂ ਪਤਾ। ਉਹ ਗਈ ਨੰਗੇ ਪੈਰੀਂ ਤੁਰ ਕੇ, ਥਾਲ ਲੈ ਗਈ ਭਰ ਕੇ ਸਮਾਨ ਦਾ, ਰੱਖਤਾ, ਮਹਾਂਪੁਰਸ਼ੋ ਚਰਨ ਪਾਉਣੇ ਆ, ਆਪਣੇ ਜੱਗ ਹੈ। ਕਹਿੰਦੇ ਫਲ ਸਾਰਾ ਦਿਓ। ਕਹਿੰਦੀ ਹਾਂ, ਮੈਂ ਸੁਣਿਆ ਵੀ ਜੇ ਕੋਈ ਸੰਤਾਂ ਕੋਲ ਤੁਰ ਕੇ ਜਾਵੇ, ਇੱਕ ਇੱਕ ਕਦਮ ਤੇ ਅਸ਼ਵਮੇਧ ਜੱਗ ਦਾ ਫਲ ਹੁੰਦਾ। ਇੱਕ ਤੁਸੀਂ ਰੱਖ ਲਓ, ਬਾਕੀ ਮੇਰੀ ਝੋਲੀ ਪਾ ਦਿਓ। ਉਹ ਹੱਸ ਪਏ, ਕਹਿੰਦੇ ਮੇਰੇ ਤੋਂ ਵੀ ਉਸਤਾਦ ਆ ਗਿਆ ਕੋਈ। ਕਹਿੰਦੇ ਚੰਗਾ ਆ ਜਾਊਗਾ। ਫੇਰ ਜਦ ਜਾ ਕੇ ਉਹਨਾਂ ਨੇ ਥਾਲੀ ਦੇ ਵਿੱਚ ਸਮਾਨ ਕੌਲੀਆਂ ਚਿਣ ਕੇ ਰੱਖੀਆਂ, ਐਡੇ ਐਡੇ ਥਾਲ ਹੁੰਦੇ ਸੀ ਛੱਤੀ ਪ੍ਰਕਾਰ ਦਾ, ਵਿਚਾਲੇ ਚੌਲ। ਉਹਨਾਂ ਨੇ ਸਾਰੀਆਂ ਕੌਲੀਆਂ ਚੱਕੀਆਂ, ਚੌਲਾਂ ਤੇ ਪਾ ਕੇ ਰਲਾਤੀ। ਨੱਕ ਬੁੱਲ ਜਿਹਾ ਮਰੋੜੇ ਦ੍ਰੋਪਦੀ, ਖਾਣਾ ਵੀ ਨਹੀਂ ਆਉਂਦਾ ਹੈ। ਉਹ ਜੱਗ ਜਦੋਂ ਕਰਦੇ ਆ ਤਾਂ ਇੱਕ ਘੜਿਆਲ ਵੱਜਦਾ ਹੁੰਦਾ, ਉਹ ਵੱਜਿਆ ਹੀ ਨਹੀਂ। ਉਹ ਇੰਨਾ ਖਰਚਾ ਅਰਬਾਂ ਰੁਪਈਏ ਹੋਇਆ, ਘੜਿਆਲ ਹੀ ਨਹੀਂ ਵੱਜਿਆ ਸੰਪੂਰਨਤਾ ਦਾ। ਜਾ ਕੇ ਦ੍ਰੋਪਦੀ ਨੇ ਕ੍ਰਿਸ਼ਨ ਜੀ ਨੂੰ ਪੁੱਛਿਆ, ਘੜਿਆਲ ਹੀ ਨਹੀਂ ਵੱਜਿਆ। ਕਹਿੰਦੇ ਹੁਣ ਨੱਕ ਬੁੱਲ ਮਰੋੜਤੀ ਉਹ, ਬ੍ਰਹਮ ਗਿਆਨੀ ਨਾਲ ਐਂ ਕਰੀਦਾ, ਨੱਕ ਬੁੱਲ ਮਰੋੜੀਦਾ ਹੁੰਦਾ, ਦੁਬਾਰਾ ਕਰੋ ਜੱਗ, ਹੁਣ ਨਾ ਨੱਕ ਬੁੱਲ ਮਰੋੜੀ। ਉਹ ਕਹਿੰਦੇ ਉਹਨਾਂ ਨੇ ਰਲਾ ਲਿਆ, ਇਹ ਅੰਦਰ ਜਾ ਕੇ ਵੀ ਤਾਂ ਇਕੱਠਾ ਹੀ ਹੁੰਦਾ, ਤੁਸੀਂ ਅੱਡ ਅੱਡ ਚਮਚੇ ਪਾ ਪਾ ਖਾਂਦੇ ਹੋ, ਮਹਾਂਪੁਰਸ਼ਾਂ ਲਈ ਤਾਂ ਸਾਰੀ ਚੀਜ਼ ਇੱਕੋ ਹੀ ਹੁੰਦੀ ਹੈ। ਸੋ ਇਸ ਕਰਕੇ ਜਿਹੜੇ ਲੋਕ ਕਿੰਤੂ ਪਰੰਤੂ ਕਰੀ ਜਾਂਦੇ ਕਰੀ ਜਾਂਦੇ, ਤੁਸੀਂ ਉਹਨਾਂ ਨਾਲ ਨਾ ਰਲ ਜਿਓ ਕਿਤੇ। ਚਲੋ ਉਹਨਾਂ ਦਾ ਤਾਂ ਜੋ ਹੋਣਾ ਹੋਣਾ ਹੀ ਆ। ਇਹ ਕੁਦਰਤੀ ਮਹਾਰਾਜ ਵੱਲੋਂ ਹੀ ਪ੍ਰਸੰਗ ਇਸ ਤਰ੍ਹਾਂ ਦਾ ਬਦਲ ਗਿਆ ਵੀ ਭਾਈ ਨਿੰਦਾ ਨਹੀਂ ਕਰਨੀ, ਨਿੰਦਾ ਭਲੀ ਕਿਸੇ ਕੀ ਕਿਸੇ ਕੀ ਨਾਹੀ। ਉਹ ਤਾਂ ਕਿਸੇ ਮਹਾਰਾਜ ਕਹਿੰਦੇ ਕਿਸੇ ਦੀ ਵੀ ਨਾ ਕਰੋ।
ਫਿਰ ਕਿਸੇ ਮਹਾਂਪੁਰਖ ਦੀ ਨਿੰਦਾ ਕਿਉਂ ਕਰਨੀ? ਬਹੁਤ ਵੱਡੀ ਗੱਲ। ਅੱਜ ਮਾਨ ਸਾਹਿਬ ਨੂੰ ਸਾਰੇ ਜਾਣਦੇ ਨੇ, ਸਿਮਰਨਜੀਤ ਸਿੰਘ ਮਾਨ। ਜਿੱਦਣ ਇਹਨਾਂ ਨੂੰ ਛਡਾਉਣਾ ਸੀ ਨਾ ਜੇਲ੍ਹ ਚੋਂ, ਇਹਨਾਂ ਦੇ ਪਿਤਾ ਜੀ ਉਦੋਂ ਉੱਥੇ ਆਏ ਸੀ ਪੰਜ ਸਿੰਘ ਲੈ ਕੇ, ਬਾਬਾ ਜੀ ਉਹ ਛੁਡਾਓ ਜ਼ਰੂਰ। ਬਾਬਾ ਜੀ ਮੈਨੂੰ ਕਹਿੰਦੇ, ਭਾਈ ਆਪਾਂ ਤਾਂ ਕੀ ਕਰ ਸਕਦੇ, ਜਾਂ ਅਰਦਾਸ ਕਰਕੇ ਹੁਕਮਨਾਮਾ ਲੈ। ਹੁਕਮਨਾਮਾ ਆਇਆ, ਹਮ ਅੰਧਲੇ ਅੰਧ ਬਿਖੈ ਬਿਖਰਾਤੇ। ਮੈਂ ਬਾਬਾ ਜੀ ਆ, ਕਹਿੰਦੇ ਭਾਈ ਹੁਕਮ ਨਹੀਂ। ਉਹ ਫੇਰ ਮਗਰ ਪੈ ਜਾ, ਕਹਿੰਦੇ ਛੁਡਾਓ ਜੀ। ਫੇਰ ਜਾ ਹੁਕਮਨਾਮਾ ਲੈ, ਫੇਰ ਮਾਇਆ ਮਮਤਾ ਮੋਹਣੀ ਆ ਗਿਆ, ਫੇਰ ਹੁਕਮਨਾਮਾ ਲੈ, ਫੇਰ ਤੀਜਾ ਆ ਗਿਆ, ਫੇਰ ਚੌਥਾ ਹੁਕਮ। ਮੈਂ ਮਹਾਰਾਜ ਹੁਣ ਤਾਂ ਇੰਨੀਆਂ ਮੂਹਰੋਂ ਜੁੱਤੀਆਂ ਪਈਆਂ ਨਾ ਵੀ ਹੁਣ ਨਹੀਂ, ਬਸ। ਉਹ ਫੇਰ ਕਹਿੰਦੇ ਅਸੀਂ ਪੰਜ ਸਿੰਘ ਖੜੇ ਹਾਂ ਜੀ, ਉਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੀ ਨਾ ਮੰਨਣ। ਸਾਡੇ ਸਿੱਖ ਵੀ ਇਹੋ ਜਿਹੇ ਗੁਰੂ ਗ੍ਰੰਥ ਸਾਹਿਬ ਦੇ ਹੁਕਮਨਾਮੇ ਨੂੰ ਮੰਨਦੇ ਹੀ ਨਹੀਂ। ਨਹੀਂ ਜੀ ਛੁਡਾਓ। ਬਾਬਾ ਜੀ ਨੇ ਇੱਕ ਗੱਲ ਕਹੀ, ਕਹਿੰਦੇ ਚੰਗਾ ਭਾਈ ਆ ਤਾਂ ਜਾਊਗਾ, ਵੋਟਾਂ 'ਚ ਨਾ ਖੜਾ ਕਰਿਓ। ਇਹ ਮੇਰੀ ਗੱਲ ਮੰਨ, ਸ਼ਰਤ ਹੈ ਮੇਰੀ। ਘਰੇ ਬੈਠਾ ਰਹੇ, ਘਰੇ ਬੈਠੇ ਦਾ ਹੀ ਮਾਣ ਸਤਿਕਾਰ ਹੋਊ, ਪੂਜਾ ਹੋਊ, ਸਾਰੀ ਦੁਨੀਆ ਦੀ ਗੱਲ ਮੰਨੂਗੀ, ਵੋਟਾਂ 'ਚ ਨਾ ਖੜਾਇਓ। ਪਤਾ ਉਦੋਂ ਲੱਗਿਆ ਤਾਂ ਉੱਥੋਂ ਖੜਾ ਵੀ ਦਿੱਤਾ ਤਰਨ ਤਾਰਨ ਤੋਂ। ਮੈਂ ਕਿਹਾ ਬਾਬਾ ਜੀ ਤਾਂ ਖੜਾਤਾ, ਕਹਿੰਦੇ ਭਾਈ ਚਰਖਾ ਪੁੱਠਾ ਘੁੰਮ ਜੂ ਹੁਣ। ਮੈਂ ਤੁਹਾਨੂੰ ਇਹ ਪ੍ਰਤੱਖ, ਭਾਵੇਂ ਕੌੜੀ ਲੱਗੇ ਗੱਲ, ਉਦੋਂ ਬਾਅਦ ਚਰਖਾ ਸਾਰਾ ਹੀ ਪੁੱਠਾ ਹੋਇਆ। ਇੱਕ ਬਚਨ ਹੁੰਦਾ ਸੰਤਾਂ ਦਾ। ਕਮਾਇਆ ਮੈਂ ਸੁਨੇਹਾ ਵੀ ਭੇਜਿਆ, ਮੈਂ ਕੋਲ ਜਾ ਕੇ ਕਹਿ ਕੇ ਵੀ ਆਇਆ ਵੀ ਆਹ ਗੱਲ ਕਹੀ, ਜਾ ਕੇ ਉੱਥੇ ਬਖਸ਼ਾ ਲਓ। ਗਏ ਵੀ, ਪਰ ਫਿਰ ਉਸ ਤਰ੍ਹਾਂ ਬੋਲੇ ਨਹੀਂ। ਇਹ ਸਾਰੀਆਂ ਚੀਜ਼ਾਂ ਆਉਂਦੀਆਂ। ਪੂਰਨ ਪੁਰਖਾਂ ਦੀ ਸੰਗਤ ਮੈਂ ਕੀਤੀ ਬਹੁਤ ਹੈ। ਇੰਨੇ ਬਚਨ ਇੰਨੇ ਬਚਨ ਕੋਲ ਬੈਠ ਕੇ ਗੱਡੀ 'ਚ ਨਾਲ ਜਾਂਦੇ ਹੋਏ ਬਾਬਾ ਹਰਨਾਮ ਸਿੰਘ ਰਾਮਪੁਰ ਖੇੜੇ ਵਾਲਿਆਂ ਦੇ ਨਾਲ ਬਹੁਤ ਬੈਠਾ ਮੈਂ, ਇਹਨਾਂ ਨਾਲ ਬਹੁਤ ਬੈਠਾ, ਹੋਰ ਮਹਾਂਪੁਰਸ਼ਾਂ ਨਾਲ ਬਹਿ ਕੇ ਹੌਲੀ ਹੌਲੀ ਸਾਰੀ ਗੱਲਾਂ ਪੁੱਛੀ ਜਾਣੀਆਂ, ਪੁੱਛੀ ਜਾਣੀਆਂ, ਪੁੱਛੀ ਜਾਣੀਆਂ ਕਿ ਜਿਹੜੀ ਤੁਸੀਂ ਪ੍ਰਸ਼ਨ ਕਰਦੇ ਹੋ, ਕੌਮ ਸ਼ੰਕੇ ਕਰਦੀ ਜਿੰਨਾਂ ਗੱਲਾਂ ਤੇ, ਉਹ ਮੈਂ ਸਾਰੇ ਇਹਨਾਂ ਨੂੰ ਹੀ ਪੁੱਛਦਾ ਹੁੰਦਾ, ਸਾਰਿਆਂ ਸੰਤਾਂ ਨੂੰ, ਵੀ ਇਹਦਾ ਜੇ ਸੋਲਿਡ ਪ੍ਰੂਫ ਦਿਓ ਕੋਈ, ਆਹ ਗੱਲ ਨੂੰ ਸਹੀ ਦੱਸੋ, ਆਹ ਗੱਲ ਕਿੱਦਾਂ ਕਰਨੀ ਚਾਹੀਦੀ ਹੈ, ਸਾਰੀਆਂ ਗੱਲਾਂ। ਕਿਉਂ ਮੈਨੂੰ ਇਹ ਵੀ ਮੈਂ ਤੁਹਾਨੂੰ ਸਹੀ ਦੱਸਾਂ ਸਾਰਿਆਂ ਨੂੰ, ਮੇਰੀ ਤਾਂ ਕਿਸੇ ਨਾਲ ਵੀ ਨਹੀਂ ਈਰਖਾ ਵੈਰ, ਸਿੱਧੀ ਗੱਲ। ਬੇਸ਼ੱਕ ਠੀਕ ਆ, ਕਈ ਜਥੇਬੰਦੀਆਂ ਸਾਡੇ ਨਾਲ ਊਂ ਈਰਖਾ ਕਰਦੀਆਂ, ਕੁਦਰਤ ਵੱਲੋਂ ਹੀ ਆ ਮੇਰੇ ਮਨ 'ਚ, ਚਾਹੇ ਮੇਰੇ ਵਿਰੋਧੀ ਕਈ ਬੋਲੇ, ਮੇਰੇ ਮਨ 'ਚ ਹੀ ਨਹੀਂ ਆਉਂਦੀ ਗੱਲ ਉਹਨਾਂ ਪ੍ਰਤੀ, ਨਹੀਂ ਮੈਂ ਪਤਾ ਹੀ ਨਹੀਂ, ਆਉਂਦਾ ਹੀ ਨਹੀਂ ਗੁੱਸਾ। ਮੈਂ ਚੱਲ ਕੋਈ ਨਹੀਂ, ਹੁਣ ਇਹ ਕਿਹੜਾ ਆਪ ਬੋਲਦਾ ਵਿਚਾਰਾ, ਜਿਵੇਂ ਮਹਾਰਾਜ ਬੁਲਾਉਂਦੇ ਬੋਲੀ ਜਾਂਦਾ। ਕਿਸੇ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਮੈਂ ਕਦੇ ਕਹਿੰਦਾ ਹੀ ਨਹੀਂ ਕਥਾ 'ਚ ਫਲਾਨਾ ਮਾੜਾ।
ਇਸ ਕਰਕੇ ਆਪ ਸੰਗਤਾਂ ਸਾਰੀਆਂ ਨਿੰਦਾ ਨਾ ਕਰਿਆ ਕਰੋ, ਕਿਸੇ ਦੇ ਵਿਰੁੱਧ ਨਾ ਬੋਲਿਆ ਕਰੋ, ਇੱਥੇ ਸੁਣੀ ਸੁਣਾਈ ਗੱਲ ਨਾ ਕਰਿਆ ਕਰੋ। ਆਪ ਉੱਥੇ ਜਾ ਕੇ ਦੇਖੋ ਜਾਂ ਫਿਰ ਮੈਨੂੰ ਪੁੱਛੋ ਵੀ ਤੂੰ ਉਹਦੀ ਸੰਗਤ ਕੀਤੀ ਆ, ਫਿਰ ਮੈਂ ਤੁਹਾਨੂੰ ਸਾਰੀਆਂ ਗੱਲਾਂ ਸੁਣਾਵਾਂ, ਸਾਰੀਆਂ ਗੱਲਾਂ ਸੁਣਾਵਾਂ। ਪਹਿਲੇ ਦਿਨ ਮੈਂ ਜਦ ਗਿਆ, ਮੈਨੂੰ ਇੱਕ ਗੱਲ ਕਹੀ, ਕਥਾ ਆਉਂਦੀ? ਮੈਂ ਕਿਹਾ ਜੀ ਸਿੱਖੀ ਆ ਪਰ ਕਦੇ ਕੀਤੀ ਨਹੀਂ। ਕਹਿੰਦੇ ਜਾਓ ਤਾਬਿਆ ਬਹਿ ਜਾਓ ਹੱਥ ਪੈਰ ਧੋ ਕੇ। ਮੈਂ ਕਿਹਾ ਜੀ ਆਉਂਦੀ ਨਹੀਂ। ਕਹਿੰਦੇ ਆਪੇ ਆ ਜਾਊਗੀ, ਜਾਂ ਬਹਿ ਜਾ ਤਾਬਿਆ ਬਹਿ ਜਾ। ਤੁਸੀਂ ਸੱਚ ਮੰਨੋ ਮੈਂ ਕਦੇ ਇਹ ਕਥਾ ਨਹੀਂ ਸੀ ਕੀਤੀ। ਤਾਬਿਆ ਬੈਠਿਆ, ਅਰਦਾਸ ਕਰਕੇ ਗੁਰਪੂਰੈ ਕਿਰਪਾ ਧਾਰੀ ਹੁਕਮਨਾਮਾ ਲਿਆ, ਪੱਚੀ ਮਿੰਟ ਮੈਂ ਕਥਾ ਕੀਤੀ। ਮੈਨੂੰ ਕਹਿੰਦੇ ਤੈਨੂੰ ਤਾਂ ਆਉਂਦੀ ਆ, ਕੌਣ ਕਹਿੰਦਾ ਨਹੀਂ ਆਉਂਦੀ? ਦੋ ਹਦਾਇਤਾਂ ਕੀਤੀਆਂ ਸੀ, ਭਾਈ ਕਿਸੇ ਦੀ ਨਿੰਦਾ ਨਾ ਕਰੀ ਕਥਾ 'ਚ ਕਦੇ, ਦੇਵੀ ਦੇਵਤਾ ਵੀ ਨਿੰਦਣਾ, ਪੀਰ ਪੈਗੰਬਰਾਂ ਦੀ ਕਮਾਈ ਹੁੰਦੀ ਆ, ਅਸੀਂ ਉਹਨਾਂ ਨੂੰ ਸੱਤ ਕਰਕੇ ਮੰਨਦੇ ਵੀ ਹਾਂ ਬਚਨ ਠੀਕ। ਦੋ ਗੱਲਾਂ ਮੈਨੂੰ ਦੱਸੀਆਂ, ਕਹਿੰਦੇ ਹਰ ਐਤਵਾਰ ਇੱਥੇ ਕਥਾ ਕਰਨੀ ਆ। ਮੈਂ ਚੌਦਾਂ ਸਾਲ ਸਕੂਟਰ ਦੇ ਉੱਤੇ, ਮੈਂ ਚਾਹੇ ਗਰਮੀ ਸੀ ਜੇਠ ਹਾੜ ਦੀ, ਚਾਹੇ ਉਹ ਸਰਦੀ ਸੀ, ਆ ਮੇਰੇ ਇੱਥੋਂ ਕਾਲੇ ਹੋ ਗਏ ਸੀ ਹੱਥ ਸਕੂਟਰ ਚਲਾ ਚਲਾ। ਚੌਦਾਂ ਸਾਲ ਮੈਂ ਸਕੂਟਰ ਤੇ ਜਾਂਦਾ ਰਿਹਾ। ਹਰ ਐਤਵਾਰ ਹਰ ਵੀਰਵਾਰ ਜਦੋਂ ਸੰਗਤ ਜੁੜਦੀ ਸੀ, ਇੰਨਾ ਪ੍ਰਚਾਰ ਕਰਾਇਆ ਮੇਰੇ ਕੋਲੋਂ, ਇੰਨੀਆਂ ਥਾਵਾਂ ਤੇ ਜਾ ਕੇ ਕਥਾ ਕਰਾਈ। ਫਿਰ ਇੱਕ ਦਿਨ ਕਹਿੰਦੇ ਭਾਈ ਸਾਹਿਬ ਤੁਸੀਂ ਬਾਹਰਲੇ ਮੁਲਕ ਚਲੇ ਜਾਓ ਕਥਾ ਕਰੋ। ਮੈਂ ਕਿਹਾ ਬਾਬਾ ਜੀ ਮੈਨੂੰ ਤਾਂ ਕੋਈ ਜਾਣਦਾ ਹੀ ਨਹੀਂ ਬਾਹਰ। ਕਹਿੰਦੇ ਭਾਈ ਇੰਨੀ ਵਡਿਆਈ ਹੋਣੀ ਤੇਰੀ ਤਾਂ ਬਾਹਰ, ਤਾਂ ਤਾਂ ਬੜੀ ਦੁਨੀਆ ਸੁਣਿਆ ਕਰੂਗੀ, ਜਿੱਥੇ ਜਾਓਗੇ ਤੁਹਾਡੀ ਚੜ੍ਹਦੀ ਕਲਾ ਹੋਊਗੀ। ਇੱਕ ਬ੍ਰਹਮ ਗਿਆਨੀ ਦਾ ਬਚਨ ਹੁੰਦਾ, ਸੰਗਤ ਨੂੰ ਇੰਨਾ ਕਹਿਤਾ ਵੀ ਇਹਨਾਂ ਤੋਂ ਕਥਾ ਸੁਣ ਲਓ, ਮੁੜ ਕੇ ਇਹਨਾਂ ਨੇ ਆਪਾਂ ਨੂੰ ਸਾਲ ਸਾਲ ਦੋ ਦੋ ਸਾਲ ਮਿਲਿਆ ਨਹੀਂ ਕਰਨਾ। ਹੁਣ ਮੈਂ ਜਦੋਂ ਕਈ ਵਾਰ ਹੁਣ ਮੈਂ ਜਾ ਕੇ ਆਇਆ, ਹੁਣ ਫਿਰ ਕਹਿੰਦੇ ਮੈਂ ਕਿਹਾ ਸੀ ਨਾ ਇਹਨੂੰ ਸੁਣ ਲਓ, ਫਿਰ ਇਹਨੇ ਮਿਲਿਆ ਨਹੀਂ ਕਰਨਾ ਆਪਾਂ ਨੂੰ। ਕਦੇ ਕੋਲ ਰਹਿ ਕੇ ਦੇਖੀਦਾ ਹੁੰਦਾ ਕਿਸੇ ਨੂੰ, ਕੋਲ ਰਹਿ ਕੇ ਸੁਣੀਦਾ, ਕਿਸੇ ਦੀ ਕਮਾਈ ਦੇਖੀਦੀ ਆ। ਲੋਕ ਨਿੰਦਣ ਲੱਗਿਆ ਤਾਂ ਦੇਖਦੇ ਹੀ ਨਹੀਂ। ਸਾਰਿਆਂ ਦੀ ਸੰਗਤ ਕੀਤੀ। ਬਾਬਾ ਠਾਕੁਰ ਸਿੰਘ ਦੀ ਸੰਗਤ ਮੈਂ ਉੱਨੀ ਸੌ ਚੁਹੱਤਰ ਤੋਂ ਲੈ ਕੇ ਕਰ ਰਿਹਾ, ਹੁਣ ਤੱਕ ਕਰਦਾ ਹੀ ਰਿਹਾ। ਮੈਨੂੰ ਤਾਂ ਪਤਾ ਸੀ ਉਹ ਕੀ ਚੀਜ਼ ਆ, ਉਹ ਕਿੱਥੇ ਵਰਤਦੇ ਨੇ ਕਿਸੇ ਨੂੰ ਨਹੀਂ ਪਤਾ, ਨਹੀਂ ਲੱਭ ਹੀ ਨਹੀਂ ਸਕਦੇ ਤੂੰ ਕਿੱਥੋਂ ਬੋਲਦਾ ਕੋਈ ਬ੍ਰਹਮ ਗਿਆਨੀ। ਬਾਬਾ ਹੰਸਾਲੀ ਕੀ ਬੋਲਦੇ ਨੇ ਕੋਈ ਨਹੀਂ ਸਮਝ ਸਕਦਾ। ਇਹ ਜਿਹੜੇ ਬ੍ਰਹਮ ਗਿਆਨ ਵਿੱਚ ਰੱਤੇ ਹੁੰਦੇ ਨੇ, ਇਹਨਾਂ ਦੀਆਂ ਰਮਜ਼ਾਂ, ਇਹਨਾਂ ਦੀਆਂ ਗੱਲਾਂ ਕੋਈ ਨਹੀਂ ਸਮਝ ਸਕਦਾ ਕੀ ਕਹਿੰਦੇ ਨੇ, ਕਿਉਂਕਿ ਤੁੱਛ ਬੁੱਧੀ ਹੁੰਦੀ ਆਪਣੀ। ਬਸ ਇੰਨਾ ਜ਼ਰੂਰ ਕਹੂੰਗਾ, ਸ਼ਬਦ ਨਾਲ ਮਹਾਂਪੁਰਖ ਜੁੜੇ, ਉਹਨਾਂ ਨੂੰ ਉਹ ਤਾਕਤਾਂ ਪ੍ਰਾਪਤ ਹੋਈਆਂ, ਉਹਨਾਂ ਤੇ ਕਿਰਪਾ ਹੋਈ।
ਬਾਬਾ ਜੀ ਤਾਂ ਹੰਸਾਲੀ ਵਾਲੇ ਤੇ ਇੱਕ ਵਾਰ ਸੋਢ ਬੰਸ ਵਿੱਚ ਜਨਮ ਲੈ ਕੇ ਸ਼ਹੀਦੀ ਵੀ ਪਾ ਚੁੱਕੇ ਮਹਾਰਾਜ ਵੇਲੇ। ਇਹਨਾਂ ਗੱਲਾਂ ਦਾ ਹੁਣ ਤੁਹਾਨੂੰ ਕੌਣ ਦੱਸੇ ਵੀ ਇਹਨਾਂ ਨੇ ਕਿੰਨੀ ਕੁਰਬਾਨੀ ਕੀਤੀ। ਦੁਨੀਆ ਦਾ ਭਲਾ ਕਰਨ ਵਾਸਤੇ ਮਹਾਂਪੁਰਖਾਂ ਦੀ ਡਿਊਟੀ ਲੱਗਦੀ ਹੈ। ਸਾਰੇ ਮਹਾਂਪੁਰਖ ਕਹੇ ਜੇ ਵੀ ਹੋਣ, ਕਿਸੇ ਨੂੰ ਮਾੜਾ ਨਹੀਂ, ਪਹਿਲਾਂ ਕੋਲ ਰਹਿ ਕੇ ਦੇਖੀਦਾ ਹੁੰਦਾ। ਹਾਂ, ਜਿੰਨਾ ਜਿੰਨਾਂ ਨੂੰ ਮੈਂ ਕਹੂੰਗਾ ਵੀ ਹਾਂ ਠੀਕ ਨੇ, ਬਾਕੀਆਂ ਦਾ ਮੈਨੂੰ ਪਤਾ ਨਹੀਂ। ਸਾਰੀ ਸੰਗਤ ਭਾਈ ਉਹਨਾਂ ਨੇ ਦੇਖੋ ਹਮੇਸ਼ਾ ਮੈਨੂੰ ਕਹਿਣਾ, ਸੰਗਤ ਨੂੰ ਆਹ ਸ਼ਬਦ ਪੜ੍ਹਾ, ਸੰਗਤ ਨੂੰ ਆਹ ਸ਼ਬਦ ਸੁਣਾ। ਆਹ ਗੋਬਿੰਦੇ ਮੁਕੰਦੇ ਬਾਬਾ ਜੀ ਨੇ ਕਿਹਾ ਸੀ ਮੈਨੂੰ, ਕਹਿੰਦੇ ਭਾਈ ਬਾਬਾ ਅਤਰ ਸਿੰਘ ਮਸਤੂਆਣਾ ਨੇ ਬਹੁਤ ਪੜ੍ਹਿਆ, ਭਾਈ ਇਹ ਬਾਬਾ ਮਿੱਤ ਸਿੰਘ ਨੇ ਬਹੁਤ ਪੜ੍ਹਿਆ, ਭਾਈ ਇਹ ਫਲਾਨੇ ਮਹਾਂਪੁਰਖਾਂ ਨੇ ਪੜ੍ਹਿਆ। ਕਹਿੰਦੇ ਸੰਗਤ ਨੂੰ ਇਹ ਕਰਾਇਆ ਕਰ, ਇਹਦੇ ਨਾਲ ਕਲਯੁਗ 'ਚ ਭਲਾ ਹੋਣਾ ਹੈ। ਆ ਜਾਪ ਸਾਹਿਬ ਦੇ ਪਾਠ ਬਾਬਾ ਜੀ ਨੇ ਕਹੇ, ਕਹਿੰਦੇ ਭਾਈ ਜਾਪ ਸਾਹਿਬ ਜ਼ਿਆਦਾ ਪੜ੍ਹਾਇਆ ਕਰੋ, ਕਲਯੁਗ ਦਾ ਸਮਾਂ ਹੈ। ਇਹ ਚੀਜ਼ਾਂ ਅਸੀਂ ਉਹਨਾਂ ਤੋਂ ਸਿੱਖਦੇ ਹਾਂ। ਥਿਰ ਕਰ ਬੈਸੋ ਹਰਜਨ ਪਿਆਰੇ, ਇਹ ਸ਼ਬਦ ਦਾ ਅਭਿਆਸ ਕਿਹੜਾ ਮਹਾਂਪੁਰਖ ਹੈ ਜਿਹਨੇ ਨਹੀਂ ਕੀਤਾ? ਬੜੇ ਮਹਾਂਪੁਰਖ ਇਹਦਾ ਬਹੁਤ ਅਭਿਆਸ ਕਰਦੇ। ਅਸੀਂ ਬਸ ਉਹਨਾਂ ਵੱਲ ਦੇਖ ਦੇਖ ਕੇ ਦੇਖਦੇ ਵੀ ਇਹ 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 ਕਰਦੇ ਆ। ਚਲੋ ਬਾਬਾ ਅਤਰ ਸਿੰਘ ਮਸਤੂਆਣਾ ਨੇ ਬਹੁਤ ਅਭਿਆਸ ਕੀਤਾ।